ਮੰਦਰ ਸਿੰਘ ਗੱਜਣਵਾਲਾ, ਰਾਸ਼ਟਰੀ ਪ੍ਰਧਾਨ, ਆਲ ਇੰਡੀਆ ਸਿੱਖ ਵੈਲਫੇਅਰ ਐਸੋਸੀਏਸ਼ਨ। ਅੱਜ ਕੈਪਟਨ ਮੱਖਣ ਸਿੰਘ ਦੇ ਪਿੰਡ ਅਸੀਂ ਕੋਟ ਮੱਲੀਆਂ ਵਿਖੇ ਆਏ, ਇਹਨਾਂ ਦੇ ਸੱਦਾ ਪੱਤਰ ਦਿੱਤਾ ਸੀਗਾ ਕਿ ਸਾਡੇ ਇੱਕ ਮੀਟਿੰਗ ਕਰੋ, ਤਾਂ ਸਾਨੂੰ ਬੜੀ ਖੁਸ਼ੀ ਹੋਈ। ਤਾਂ ਅੱਜ ਅਸੀਂ ਇਹਨਾਂ ਦੇ ਸੇਵਾਵਾਂ ਨੂੰ ਦੇਖਦੇ ਹੋਏ ਅੱਜ ਇਹਨਾਂ ਨੂੰ ਨੈਸ਼ਨਲ ਜਿਹੜਾ ਜਨਰਲ ਸਕੱਤਰ ਆਲ ਇੰਡੀਆ ਸਿੱਖ ਵੈਲਫੇਅਰ ਐਸੋਸੀਏਸ਼ਨ ਦਾ ਉਹਦਾ ਇਹਨਾਂ ਨੂੰ ਅੱਜ ਨਵਾਜਿਆ ਗਿਆ, ਦਿੱਤਾ ਗਿਆ ਹੈਗਾ। ਤੇ ਬਾਕੀ ਜਿਹੜੇ ਸਾਡੇ ਜਿਹੜੇ ਪੋਲੀਟੀਕਲ ਵਿੰਗ ਦੇ ਪੰਜਾਬ ਪ੍ਰਧਾਨ ਜਸਵਿੰਦਰ ਸਿੰਘ ਗੰਧੜ, ਉਹਨਾਂ ਨੂੰ ਅਸੀਂ ਜਿਹੜਾ ਪੰਜਾਬ ਦਾ ਜਿਹੜਾ ਹੈਗਾ ਪੋਲੀਟੀਕਲ ਵਿੰਗ ਦਾ ਪ੍ਰਧਾਨ ਬਣਾਇਆ ਹੈ। ਤਾਂ ਇਸ ਤਰ੍ਹਾਂ ਹੀ ਹੈਗਾ ਮਾਨ ਸਨਮਾਨ ਜਿਹੜਾ ਹੈਗਾ ਸੰਸਥਾ ਦਾ ਇਹਨਾਂ ਵੱਲੋਂ ਕੀਤਾ ਗਿਆ ਹੈਗਾ। ਮੈਂ ਆਪਣੀ ਸੰਸਥਾ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੇ ਇਸ ਨਗਰ ਦਾ ਔਰ ਖਾਸ ਤੌਰ ਤੇ ਕੈਪਟਨ ਮੱਖਣ ਸਿੰਘ ਦਾ ਮੈਂ ਧੰਨਵਾਦ ਕਰਦਾ।
ਪ੍ਰਧਾਨ ਜੀ ਕਰ ਰਹੇ
ਦੇਖੋ, ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਵਿਧਾਨ ਸਭਾ ਦਾ ਖੇਤਰ ਹੈਗਾ, ਉੱਥੇ ਅਸੀਂ ਜਿਹੜੇ ਹੈਗੇ ਆ ਚਿੰਤਨ ਮਹਾਸੰਮੇਲਨ ਕਰ ਰਹੇ ਹੈਗੇ ਆ। ਜਿਵੇਂ ਅਸੀਂ ਚਾਰ ਪਹਿਲਾਂ ਕਰ ਚੁੱਕੇ ਹੈਗੇ ਆ। ਇੱਕ ਜਿਹੜਾ ਪਿਛਲਾ 24 ਅਗਸਤ 2025 ਮੋਗਾ ਦੇ ਜ਼ਿਲ੍ਹਾ ਬੱਧਨੀ ਕਲਾਂ ਦੇ ਦਾਣਾ ਮੰਡੀ ਵਿੱਚ ਅਸੀਂ ਕੀਤਾ ਹੈਗਾ, ਜਿਹਦੇ ਵਿੱਚ ਬਹੁਤ ਵੱਡਾ ਜਿਹੜਾ ਇਕੱਠ ਸੀਗਾ। ਲਗਭਗ ਇਹ ਪੱਤਰਕਾਰਾਂ ਦੀ ਵਰਸ਼ਨ ਹੈਗੀ ਆ ਕਿ ਕੈਪਟਨ ਅਮਰਿੰਦਰ ਸਿੰਘ ਨੇ 23 ਸਾਲ ਪਹਿਲਾਂ ਇੱਥੇ ਵੱਡਾ ਇਕੱਠ ਕੀਤਾ ਸੀਗਾ, ਪਰ ਜਿਹੜਾ ਇਹ 24 ਅਗਸਤ ਨੂੰ ਇਕੱਠ ਹੋਇਆ ਹੈਗਾ, ਉਸ ਤੋਂ ਵੱਡਾ ਇਕੱਠ ਸੀਗਾ। ਉਸ ਤੋਂ ਅਸੀਂ ਅੱਗੇ ਜਿਹੜਾ ਹੈਗਾ ਅਸੀਂ 21 ਸਤੰਬਰ ਨੂੰ ਜਿਹੜਾ ਹੈਗਾ ਉਹ ਫਿਰੋਜ਼ਪੁਰ ਦੇ ਜਿਹੜਾ ਫਿਰੋਜ਼ਪੁਰ ਦਿਹਾਤੀ ਦਾ ਹਲਕਾ ਹੈਗਾ, ਉੱਥੇ ਅਸੀਂ ਜਿਹੜਾ ਹੈਗਾ ਇਹ ਮਜ਼ਹਬੀ ਸਿੱਖਾਂ ਦੀ ਪੰਚਾਇਤ ਦੇ ਨਾਂ ਹੇਠ ਹੈਗਾ ਉੱਥੇ ਸੰਮੇਲਨ ਕਰ ਰਹੇ ਹੈਗੇ ਆ। ਤਾਂ ਉਹ ਲੋਕ ਆਮ ਮੁਹਾਰੇ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਉਦੋਂ ਪਹੁੰਚਦੇ ਹੈਗੇ ਆ। ਵੱਡਾ ਜਿਹੜਾ ਹੈਗਾ ਉਹਨੂੰ ਯੋਗਦਾਨ ਜਿਹੜਾ ਹੈ ਉਹ ਉਹਦੇ ਵਿੱਚ ਲੋਕ ਸ਼ਮੂਲੀਅਤ ਕਰ ਰਹੇ ਹੈਗੇ ਆ। ਤੇ ਸਾਨੂੰ ਇਹ ਅਸੀਂ ਕਹਿ ਸਕਦੇ ਹੈਗੇ ਆ ਕਿ ਸਾਡਾ ਜਿਹੜਾ ਫਿਰੋਜ਼ਪੁਰ ਮਿਸ਼ਨ 2027 ਹੈਗਾ, ਉਹ ਬੁਲੰਦੀਆਂ ਵੱਲ ਜਾ ਰਿਹਾ ਹੈਗਾ। ਤੇ ਜਿਹੜਾ ਅਸੀਂ ਮੰਗ ਕਰ ਰਹੇ ਹੈਗੇ ਆ ਡੈਂਗ ਸਾਹਿਬ ਸਾਡੇ ਮੁੱਖ ਮੰਤਰੀ ਹੋਣ, ਤਾਂ ਮੈਂ ਸਮਝਦਾ ਕਿ ਉਹ 2027 ਦੇ ਵਿੱਚ ਉਹ ਮੁੱਖ ਮੰਤਰੀ ਜਿਹੜਾ ਹੈਗਾ ਜ਼ਰੂਰ ਬਣਨਗੇ।
ਤੇ
ਆਪਣੀ ਕੋਈ ਇਹ ਵੀ ਅੱਜ 37 ਸੀਟਾਂ ਰਿਜ਼ਰਵ ਹੈਗੀਆਂ, ਜਿਹਦੇ ਵਿੱਚ ਅੱਧੀਆਂ ਸੀਟਾਂ ਜਿਹੜੀਆਂ ਹੈਗੀਆਂ, ਲਗਭਗ ਜਿਹੜੀਆਂ 100 ਸੀਟਾਂ ਹੈਗੀਆਂ, ਜਿਹਦੇ ਵਿੱਚੋਂ 15 ਸੀਟਾਂ ਮਜ਼ਹਬੀ ਸਿੱਖ ਭਾਈਚਾਰੇ ਨੂੰ, ਜਿਹੜੀਆਂ ਵਾਲਮੀਕੀ ਸਿੱਖ ਭਾਈਚਾਰੇ ਨੂੰ, ਵਾਲਮੀਕੀ ਭਾਈਚਾਰੇ ਨੂੰ ਉਹ ਕਾਂਗਰਸ ਜਿਹੜਾ ਹੈਗਾ ਉਹ ਕਹਿ ਰਹੀ ਅਸੀਂ ਦੇਵਾਂਗੇ। ਮੈਂ ਸਮਝਦਾ 15 ਸੀਟਾਂ ਜਿਹੜੀਆਂ ਉਹ ਮਜ਼ਹਬੀ ਸਿੱਖ ਭਾਈਚਾਰੇ ਦੀਆਂ ਜਿਹੜੀਆਂ ਅਸੀਂ ਜਿੱਤ ਕੇ ਡੈਂਗ ਸਾਹਿਬ ਨੂੰ ਝੋਲੀ ਪਾਵਾਂਗੇ।
ਬਹੁਤ ਵਧੀਆ। ਜਿੰਨੀ ਵੀ ਐਸੋਸੀਏਸ਼ਨ ਦੀ ਜੋ ਸੀਨੀਅਰ ਲੀਡਰਸ਼ਿਪ ਹੈ, ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਮੈਂ ਬਹੁਤ ਹੀ ਤਹਿ ਦਿਲ ਨਾਲ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਜੇ ਪਹਿਲਾਂ ਜਿਹੜਾ ਮੈਂ ਮਾਝੇ ਦਾ ਪ੍ਰਧਾਨ ਸੀਗਾ, ਉਦੋਂ ਮੈਨੂੰ ਉਹਨਾਂ ਨੇ ਹੋਰ ਉੱਪਰ ਅਪੁਆਇੰਟਮੈਂਟ ਦਿੱਤੀ ਹੈ, ਨੈਸ਼ਨਲ ਅਪੁਆਇੰਟਮੈਂਟ ਦਿੱਤੀ ਹੈ, ਤੇ ਉਹਦਾ ਮੈਂ ਬਹੁਤ ਹੀ ਇਹਨਾਂ ਪੂਰੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਤੇ ਜਿਹੜੀ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਮੈਂ ਉਹਨੂੰ ਪੂਰਾ ਹੀ ਆਪਣੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਕੇ ਉਹਨੂੰ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਨਿਭਾਊਂਗਾ ਤੇ ਆਪਣੇ ਜਿਹੜਾ ਆਲ ਇੰਡੀਆ ਮਜ੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਹੈ, ਇਹਦਾ ਨਾਂ ਉੱਚਾ ਕਰੂੰਗਾ।
ਜੇ ਪ੍ਰਧਾਨ ਜੀ, ਤੁਹਾਨੂੰ ਹਲਕੇ ਮਜੀਠੇ ਤੋਂ ਸੀਟ ਮਿਲ ਜਾਂਦੀ ਐਸੋਸੀਏਸ਼ਨ ਵੱਲੋਂ, ਤੇ ਕੀ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਮੈਂ ਅਜੇ ਉਹ ਸੀਟ ਦੇ ਬਾਰੇ ਤੇ ਕੁਝ ਮੈਂ ਨਹੀਂ ਕਹਿ ਸਕਦਾ, ਕਿਉਂਕਿ ਮੈਂ ਇੰਨਾ ਅਜੇ ਉੱਪਰ ਨਹੀਂ ਪਹੁੰਚਿਆ, ਪਰ ਫਿਰ ਵੀ ਅਗਰ ਮੈਨੂੰ ਕਿਸੇ ਵੀ ਤਰੀਕੇ ਨਾਲ ਅਗਰ ਕੋਈ ਆਪਣਾ ਐਸੋਸੀਏਸ਼ਨ ਜਾਂ ਕਿ ਮੇਰੇ ਕੋਲ ਇਹ ਜ਼ਿੰਮੇਵਾਰੀ ਦਿੰਦੇ ਹੈ ਤੇ ਮੈਂ ਉਹਨੂੰ ਵੀ ਪੂਰੀ ਆਪਣੀ ਜ਼ਿੰਮੇਵਾਰੀ ਸਮਝ ਕੇ ਤੇ ਉਹਨੂੰ ਆਪਣੀ ਸਮਾਜ ਵਾਸਤੇ ਦਿਲ ਦੀਆਂ ਗਹਿਰਾਈਆਂ ਦੇ ਨਾਲ ਪੂਰਾ ਕੰਮ ਕਰੂੰਗਾ।
ਠੀਕ ਹੈ ਜੀ।